ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਈ ਵਾਰੀ ਨਾ ਤੁਹਾਡੇ ਪੈਰਾਂ ਦੇ ਤਲੀਆਂ ਵਿੱਚ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਬਹੁਤ ਜਲਨ ਹੁੰਦੀ ਹੈ। ਤੁਸੀਂ ਕੁਝ ਟਾਈਮ ਬੈਠ ਕੇ ਜਦੋਂ ਚੱਲਦੇ ਹੋ ਤਾਂ ਚੱਲਿਆ ਨਹੀਂ ਜਾਂਦਾ, ਮਤਲਬ ਚੱਲਣਾ ਵੀ ਮੁਸ਼ਕਲ ਹੋ ਜਾਂਦਾ, ਇੰਨੀ ਪੇਨ ਹੁੰਦੀ ਹੈ। ਇਸ ਦੇ ਕਈ ਰੀਜ਼ਨ ਹੋ ਸਕਦੇ ਆ। ਤੁਹਾਡਾ weight ਬਹੁਤ ਜ਼ਿਆਦਾ ਹੋ ਸਕਦਾ ਹੈ, ਜਾਂ ਤੰਗ ਜੁੱਤੀ ਪਾਓ ਜਾਂ ਹਾਰਡ ਜੁੱਤੀ ਤੁਸੀਂ ਪਾਉਂਦੇ ਹੋ, ਇਹ ਵੀ ਰੀਜ਼ਨ ਹੋ ਸਕਦਾ ਹੈ। ਜਾਂ ਤੁਹਾਡਾ ਕੈਲਸ਼ੀਅਮ ਘੱਟ ਹੋ ਸਕਦਾ ਹੈ, ਵਿਟਾਮਿਨ ਡੀ ਦੀ ਕਮੀ ਹੋ ਸਕਦੀ ਹੈ ਜਾਂ B12 ਦੀ ਕਮੀ ਹੋ ਸਕਦੀ ਹੈ, ਯੂਰਿਕ ਐਸਿਡ ਤੁਹਾਡਾ ਵਧਿਆ ਹੋ ਸਕਦਾ ਹੈ। ਕਈ ਰੀਜ਼ਨ ਹੋ ਸਕਦੇ ਹੈ, ਇਹਨਾਂ ਵਿੱਚੋਂ ਕੋਈ ਰੀਜ਼ਨ ਹੋ ਸਕਦਾ ਹੈ। ਸੋ ਤੁਸੀਂ ਕਰਨਾ ਕੀ ਹੈ ਇਹਦੇ ਲਈ? ਇੱਕ ਬਹੁਤ ਹੀ ਈਜ਼ੀ ਜਿਹੀ ਐਕਸਰਸਾਈਜ਼ ਹੈ, ਇੱਕ ਐਕੂਪ੍ਰੈਸ਼ਰ ਪੁਆਇੰਟ ਹੈ ਤੇ ਤੁਸੀਂ ਉਹਨਾਂ ਦੋਨਾਂ ਨੂੰ ਕਰਨਾ ਹੈ, ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗੀ। ਤੁਸੀਂ ਕੀ ਕਰਨਾ ਹੈ? ਆਪਣੇ ਪੈਰਾਂ ਦੇ ਜਿਹੜਾ ਪੰਜਾ ਹੈ ਨਾ, ਇਸ ਨੂੰ ਤੁਸੀਂ ਪਿੱਛੇ ਵੱਲ ਨੂੰ ਪੁਸ਼ ਕਰਨਾ ਹੈ। ਐਦਾਂ ਪਿੱਛੇ ਵੱਲ ਨੂੰ ਤੁਸੀਂ 8-10 ਵਾਰ ਐਦਾਂ ਪੁਸ਼ ਕਰਨਾ ਹੈ ਇਸ ਨੂੰ। ਤੇ ਉਸ ਤੋਂ ਬਾਅਦ ਕੀ ਕਰਨਾ ਹੈ? ਜਿਹੜੀ ਆ ਫਿੰਗਰ ਤੇ ਅੰਗੂਠੇ ਦੇ ਵਿੱਚ ਜਗ੍ਹਾ ਹੈ, ਇਹ ਤੋਂ ਤਿੰਨ ਕੁ ਉਂਗਲਾਂ ਨੀਚੇ ਤੁਸੀਂ ਇੱਥੇ ਪੁਆਇੰਟ ਹੈ, ਐਕੂਪ੍ਰੈਸ਼ਰ ਪੁਆਇੰਟ, ਇਸ ਨੂੰ ਤੁਸੀਂ 8-10 ਵਾਰ ਪ੍ਰੈਸ ਕਰੋ ਚੰਗੀ ਤਰ੍ਹਾਂ। ਬਹੁਤ ਜ਼ਿਆਦਾ ਤਿੱਖਾ ਪੇਨ ਹੋਏਗਾ, ਪਰ ਇਹ ਤੁਹਾਨੂੰ ਰਿਲੀਫ 8-10 ਦਿਨ ਤੁਸੀਂ ਲਗਾਤਾਰ ਕਰੋਗੇ, ਪਹਿਲੇ ਦਿਨ ਹੀ ਵੈਸੇ ਤੁਹਾਨੂੰ ਮਹਿਸੂਸ ਹੋ ਜਾਏਗਾ ਤੇ ਬਹੁਤ ਜ਼ਿਆਦਾ ਮਤਲਬ ਰਿਲੀਫ ਮਿਲੇਗਾ, ਤੁਹਾਡੀ ਪ੍ਰੋਬਲਮ ਸਹੀ ਹੋ ਜਾਣੀ ਹੈ। ਤੁਹਾਨੂੰ ਇਹ ਕੁਝ ਦਿਨ ਇਹ ਐਕਸਰਸਾਈਜ਼ ਕਰਨੀ ਪੈਣੀ ਹੈ ਤੇ ਐਕਸਰਸਾਈਜ਼ ਕਰੋ ਤੇ ਰਿਜ਼ਲਟ ਤੁਹਾਨੂੰ ਮਿਲ ਜਾਣਾ ਜੀ। ਧੰਨਵਾਦ।